ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਖੀ ਹੈ ਇੱਕ ਐਸੀ ਕੋਮਲ ਰੂਹ ਦੀ, ਇੱਕ ਐਸੇ ਗੁਰੂ ਦੀ, ਜਿਸ ਦਾ ਦਿਲ ਫੁੱਲ ਦੀ ਪੱਤੀ ਵਾਂਗ ਨਰਮ ਸੀ, ਪਰ ਜਜ਼ਬਾ ਸ਼ੇਰ ਵਾਂਗ ਅਡੋਲ ਸੀ। ਇਹ ਸਾਖੀ ਹੈ ਧੰਨ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦੇ ਬਚਪਨ ਦੀ। ਇੱਕ ਦਿਨ ਬਚਪਨ ਦੇ ਵਿੱਚ ਗੁਰੂ ਹਰ ਰਾਏ ਸਾਹਿਬ ਜੀ ਘੋੜਸਵਾਰੀ ਤੋਂ ਵਾਪਸ ਆ ਰਹੇ ਸਨ। ਜਿਵੇਂ ਹੀ ਉਹ ਬਾਗ ਦੇ ਕੋਨੇ ਤੇ ਆ ਕੇ ਪਹੁੰਚੇ ਤਾਂ ਉਹਨਾਂ ਦੀਆਂ ਚਮਕਦਾਰ ਅੱਖਾਂ ਨੇ ਕਿਸੇ ਨੂੰ ਵੇਖਿਆ। ਉਹ ਸਨ ਗੁਰੂ ਹਰ ਰਾਏ ਸਾਹਿਬ ਜੀ ਦੇ ਦਾਦਾ ਜੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਬਾਗ ਵਿੱਚ ਧਿਆਨ ਲਗਾ ਕੇ ਬੈਠੇ ਹੋਏ ਸਨ। ਹਰ ਰਾਏ ਜੀ ਉਸੇ ਵੇਲੇ ਘੋੜੇ ਤੋਂ ਥੱਲੇ ਉਤਰ ਆਏ ਤੇ ਦੌੜਦੇ ਹੋਏ ਆਪਣੇ ਦਾਦਾ ਜੀ ਦੇ ਚਰਨਾਂ ਦੇ ਵੱਲ ਜਾ ਰਹੇ ਸਨ। ਉਸ ਪਲ ਦੋ ਰੂਹਾਂ ਦਾ ਮਿਲਾਪ ਸੀ, ਇੱਕ ਗੁਰਤਾ ਦੀ ਜੋਤ ਅਤੇ ਦੂਸਰੀ ਭੋਲੇਪਨ ਨਾਲ ਭਰੀ ਹੋਈ ਰੂਹ। ਹਰ ਰਾਏ ਸਾਹਿਬ ਜੀ ਨੇ ਇੱਕ ਰਾਜਕੁਮਾਰ ਵਾਲਾ ਸ਼ਾਹੀ ਚੋਲਾ ਪਾਇਆ ਹੋਇਆ ਸੀ। ਉਤਸ਼ਾਹ ਦੇ ਨਾਲ ਉਹ ਆਪਣੇ ਦਾਦਾ ਜੀ ਵੱਲ ਵਧ ਰਹੇ ਸਨ, ਪਰ ਅਚਾਨਕ ਚੋਲੇ ਦਾ ਕੰਡਾ ਗੁਲਾਬ ਦੀ ਝਾੜੀ ਨਾਲ ਫਸ ਗਿਆ ਅਤੇ ਚੋਲਾ ਥੋੜ੍ਹਾ ਜਿਹਾ ਫਟ ਗਿਆ। ਫੁੱਲਾਂ ਦੀਆਂ ਪੱਤੀਆਂ ਜ਼ਮੀਨ ਤੇ ਡਿੱਗ ਗਈਆਂ। ਪਰ ਜਦੋਂ ਹਰ ਰਾਏ ਸਾਹਿਬ ਜੀ ਨੇ ਵੇਖਿਆ ਕਿ ਉਹਨਾਂ ਤੋਂ ਕਿਸੇ ਜੀਵ ਦਾ ਨੁਕਸਾਨ ਹੋ ਗਿਆ ਹੈ, ਤਾਂ ਉਹਨਾਂ ਦੀਆਂ ਅੱਖਾਂ ਭਰ ਆਈਆਂ, ਉਹ ਰੋਣ ਲੱਗ ਪਏ। ਤਾਂ ਉਸ ਵੇਲੇ ਇਹ ਦ੍ਰਿਸ਼ ਇੱਕ ਸਿੱਖ ਨੇ ਦੇਖਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਦੱਸਿਆ। ਤਾਂ ਉਸ ਸਿੱਖ ਦੀ ਗੱਲ ਸੁਣ ਕੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੋਤੇ ਹਰ ਰਾਏ ਸਾਹਿਬ ਜੀ ਦੇ ਕੋਲ ਆ ਗਏ ਤੇ ਕਹਿਣ ਲੱਗੇ, ਬੇਟਾ, ਸਿਰਜਣਹਾਰ ਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ। ਜੇ ਤੂੰ ਪ੍ਰਭੂ ਦਾ ਸੇਵਕ ਹੈ ਤਾਂ ਸ੍ਰਿਸ਼ਟੀ ਦੀ ਹਰ ਰਚਨਾ ਦੀ ਸੰਭਾਲ ਕਰਨੀ ਤੇਰੀ ਜ਼ਿੰਮੇਵਾਰੀ ਹੈ। ਆਪਣੇ ਦਾਦਾ ਜੀ ਦੀਆਂ ਗੱਲਾਂ ਹਰ ਰਾਏ ਸਾਹਿਬ ਜੀ ਧਿਆਨ ਨਾਲ ਸੁਣ ਰਹੇ ਸਨ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਲ ਹਰ ਰਾਏ ਸਾਹਿਬ ਜੀ ਨੂੰ ਥੋੜ੍ਹਾ ਜਿਹਾ ਸਲਾਹੁੰਦੇ ਹੋਏ ਕਿਹਾ, ਇਹ ਵੀ ਇੱਕ ਯੋਧੇ ਦਾ ਸਬਕ ਹੈ। ਜੋ ਆਪਣੇ ਰਸਤੇ ਤੇ ਤੁਰਦਾ ਹੈ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕਾਬੂ ਕਰਦਾ ਹੈ। ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਚੋਲਾ ਪਹਿਨਦੇ ਰਹੋ, ਪਰ ਜਿੱਥੇ ਲੋੜ ਪਵੇ ਰਸਤਾ ਬਚਾ ਕੇ ਤੁਰੋ। ਰੱਬ ਦੇ ਸੇਵਕ ਹਮੇਸ਼ਾ ਨਰਮ ਹੀ ਚੰਗੇ ਲੱਗਦੇ ਹਨ। ਇਹ ਸ਼ਬਦ ਬਾਲ ਹਰ ਰਾਏ ਸਾਹਿਬ ਜੀ ਦੇ ਦਿਲ ਵਿੱਚ ਹੀਰੇ ਦੇ ਵਾਂਗ ਉਕੇਰ ਹੋ ਗਏ। ਉਸ ਦਿਨ ਤੋਂ ਬਾਅਦ ਬਾਲ ਹਰ ਰਾਏ ਜੀ ਦੇ ਦਿਲ ਵਿੱਚ ਕੋਮਲਤਾ ਕਦੇ ਘੱਟ ਨਾ ਹੋਈ। ਉਹ ਯੋਧੇ ਵੀ ਸਨ, ਪਰ ਉਹਨਾਂ ਦੀ ਤਾਕਤ ਉਹਨਾਂ ਦੀ ਨਿਮਰਤਾ ਸੀ। ਉਹ ਕਈ ਵਾਰ ਕਹਿੰਦੇ ਸਨ, ਪੂਜਾ ਦਾ ਸਥਾਨ ਤਾਂ ਮੁੜ ਬਣ ਸਕਦਾ ਹੈ, ਪਰ ਇੱਕ ਟੁੱਟਿਆ ਹੋਇਆ ਦਿਲ ਦੁਬਾਰਾ ਨਹੀਂ ਜੁੜਦਾ। ਉਹ ਸਾਰੇ ਜੀਵਾਂ ਨਾਲ ਦਇਆ ਨਾਲ ਪੇਸ਼ ਆਉਂਦੇ ਸਨ, ਕਦੇ ਵੀ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਂਦੇ ਸਨ। ਸਮਾਂ ਲੰਘਦਾ ਗਿਆ ਅਤੇ ਇੱਕ ਦਿਨ ਇਹ ਤੈਅ ਹੋ ਗਿਆ ਕਿ ਅਗਲਾ ਗੁਰੂ ਕੌਣ ਬਣੇਗਾ। ਕੇਵਲ ਚੌਦਾਂ ਸਾਲ ਦੀ ਉਮਰ ਵਿੱਚ ਗੁਰੂ ਹਰ ਰਾਏ ਸਾਹਿਬ ਜੀ ਨੂੰ ਗੁਰਗੱਦੀ ਮਿਲੀ।
ਉਹ ਨੌਜਵਾਨ ਸਨ, ਪਰ ਅਧਿਆਤਮਕ ਤੌਰ ਤੇ ਬਹੁਤ ਉੱਚੇ, ਬਹੁਤ ਪਰਿਪੱਕ ਵੀ ਸਨ। ਉਹ ਗੁਰੂ ਨਾਨਕ ਦੀ ਜੋਤ ਦੇ ਜੀਵਿਤ ਰੂਪ ਸਨ। ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਹੀ ਮਨ ਸ਼ਾਂਤ ਹੋ ਜਾਂਦਾ ਸੀ। ਗੁਰੂ ਹਰ ਰਾਏ ਸਾਹਿਬ ਜੀ ਹਮੇਸ਼ਾ ਕਹਿੰਦੇ ਸਨ, ਹਰ ਦਿਲ ਇੱਕ ਕੀਮਤੀ ਗਹਿਣਾ ਹੈ, ਇਸ ਨੂੰ ਤੋੜਨਾ ਕਦੇ ਵੀ ਚੰਗਾ ਨਹੀਂ। ਜੇ ਤੁਸੀਂ ਪ੍ਰਭੂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਇਓ। ਇਹ ਸੀ ਉਹਨਾਂ ਦੀ ਜੀਵਨ ਰੇਖਾ, ਇਹ ਸੀ ਉਹਨਾਂ ਦੀ ਗੁਰਸਿੱਖੀ। ਸੰਗਤ ਜੀ, ਗੁਰੂ ਹਰ ਰਾਏ ਸਾਹਿਬ ਜੀ ਦੀ ਜ਼ਿੰਦਗੀ ਸਾਡੇ ਲਈ ਇੱਕ ਸੁਨੇਹਾ ਹੈ। ਯੋਧਾ ਬਣੋ, ਪਰ ਪਹਿਲਾਂ ਆਪਣੇ ਦਿਲ ਨੂੰ ਨਰਮ ਰੱਖੋ। ਜੇ ਦਿਲ ਕੋਮਲ ਹੈ ਤਾਂ ਪ੍ਰਭੂ ਖੁਦ ਤੁਹਾਡੇ ਨੇੜੇ ਆਉਣਗੇ, ਤੁਹਾਨੂੰ ਆਪ ਆ ਕੇ ਮਿਲਣਗੇ। ਜੇ ਗੁਰੂ ਹਰ ਰਾਏ ਸਾਹਿਬ ਜੀ ਦੀ ਇਹ ਪਵਿੱਤਰ ਸਿੱਖਿਆ ਨੇ ਤੁਹਾਡੇ ਦਿਲ ਨੂੰ ਛੂਹ ਲਿਆ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਆਓ ਇਸ ਗੁਰਬਾਣੀ ਦੇ ਸੁਨੇਹੇ ਨੂੰ ਹੋਰਾਂ ਤੱਕ ਵੀ ਪਹੁੰਚਾਈਏ ਤਾਂ ਜੋ ਹਰ ਦਿਲ ਵਿੱਚ ਨਰਮਤਾ, ਦਇਆ ਅਤੇ ਗੁਰਸਿੱਖੀ ਦੀ ਜੋਤ ਜਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਗੁਰਬਾਣੀ ਤੇ ਗੁਰੂ ਸਾਹਿਬ ਜੀ ਦੀਆਂ ਕਹਾਣੀਆਂ ਦੀ ਰੋਸ਼ਨੀ ਹਰ ਰੋਜ਼ ਤੁਹਾਡੇ ਘਰ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।